NNR news ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਇਹੋ ਜਿਹੇ ਵੀਰ ਤੁਹਾਨੂੰ ਪਿੰਡਾਂ ਦੇ ਵਿੱਚ ਸਬਜ਼ੀ ਵੇਚਣ ਵਾਲੇ ਬਹੁਤ ਸਾਰੇ ਮਿਲਣਗੇ, ਤਾਂ ਇਹਨਾਂ ਵੀਰਾਂ ਦੀ ਮਦਦ ਜ਼ਰੂਰ ਕਰਿਆ ਕਰੋ, ਸਬਜ਼ੀ ਇਹਨਾਂ ਕੋਲੋਂ ਲਿਆ ਕਰੋ, ਕਿਉਂਕਿ ਬੜੀ ਮਿਹਨਤ ਨਾਲ ਉੱਠ ਕੇ ਸਵੇਰੇ 4 ਵਜੇ ਮੰਡੀ ਜਾਣਾ ਬੜਾ ਔਖਾ ਹੈ। ਆਪਾਂ ਪ੍ਰਵਾਸੀਆਂ ਦੇ ਕੋਲੋਂ ਸਬਜ਼ੀ ਲੈ ਕੇ, ਸਬਜ਼ੀ ਤੇ ਲੈ ਲੈਂਦੇ ਹਾਂ, ਪਰ ਪ੍ਰਵਾਸੀ ਪ੍ਰਵਾਸੀ ਦੀ ਮਦਦ ਕਰਦਾ। ਸਾਨੂੰ ਪੰਜਾਬੀ ਪੰਜਾਬੀ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ, ਤਾਂ ਜੋ ਇਹਨਾਂ ਦਾ ਹੌਸਲਾ ਵਧੇ। ਤਾਂ ਬਾਈ ਸਬਜ਼ੀ ਵੇਚਦਾ ਹੈ, ਛੋਟਾ ਹਾਥੀ ਇਸ ਨੇ ਲਿਆ ਹੋਇਆ। ਤਾਂ ਇਹੋ ਜਿਹੇ ਹੋਰ ਵੀ ਬਹੁਤ ਸਾਰੇ ਵੀਰ ਹੋਣਗੇ, ਇਹਨਾਂ ਦੀ ਮਦਦ ਜ਼ਰੂਰ ਕਰਿਆ ਕਰੋ। ਵੀਰ, ਕੀ ਨਾਮ ਹੈ ਤੇਰਾ?
ਸੁਖਦੇਵ ਸਿੰਘ।
ਕੰਮ ਕਾਰ ਕਿੱਦਾਂ, ਸਹੀ ਹੈ? ਤਾਂ ਇਹ ਬਾਈ ਸੁਖਦੇਵ ਸਿੰਘ ਹੈ। ਇਹੋ ਜਿਹੇ ਹੋਰ ਵੀ ਬਹੁਤ ਸਾਰੇ ਵੀਰ ਨੇ, ਮਦਦ ਜ਼ਰੂਰ ਕਰਿਆ ਕਰੋ। NNR news ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਇਹੋ ਜਿਹੇ ਵੀਰ ਤੁਹਾਨੂੰ ਪਿੰਡਾਂ ਦੇ ਵਿੱਚ ਸਬਜ਼ੀ ਵੇਚਣ ਵਾਲੇ ਬਹੁਤ ਸਾਰੇ ਮਿਲਣਗੇ, ਤਾਂ ਇਹਨਾਂ ਵੀਰਾਂ ਦੀ ਮਦਦ ਜ਼ਰੂਰ ਕਰਿਆ ਕਰੋ, ਸਬਜ਼ੀ ਇਹਨਾਂ ਕੋਲੋਂ ਲਿਆ ਕਰੋ, ਕਿਉਂਕਿ ਬੜੀ ਮਿਹਨਤ ਨਾਲ ਉੱਠ ਕੇ ਸਵੇਰੇ 4 ਵਜੇ ਮੰਡੀ ਜਾਣਾ ਬੜਾ ਔਖਾ ਹੈ। ਆਪਾਂ ਪ੍ਰਵਾਸੀਆਂ ਦੇ ਕੋਲੋਂ ਸਬਜ਼ੀ ਲੈ ਕੇ, ਸਬਜ਼ੀ ਤੇ ਲੈ ਲੈਂਦੇ ਹਾਂ, ਪਰ ਪ੍ਰਵਾਸੀ ਪ੍ਰਵਾਸੀ ਦੀ ਮਦਦ ਕਰਦਾ। ਸਾਨੂੰ ਪੰਜਾਬੀ ਪੰਜਾਬੀ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ, ਤਾਂ ਜੋ ਇਹਨਾਂ ਦਾ ਹੌਸਲਾ ਵਧੇ। ਤਾਂ ਬਾਈ ਸਬਜ਼ੀ ਵੇਚਦਾ ਹੈ, ਛੋਟਾ ਹਾਥੀ ਇਸ ਨੇ ਲਿਆ ਹੋਇਆ। ਤਾਂ ਇਹੋ ਜਿਹੇ ਹੋਰ ਵੀ ਬਹੁਤ ਸਾਰੇ ਵੀਰ ਹੋਣਗੇ, ਇਹਨਾਂ ਦੀ ਮਦਦ ਜ਼ਰੂਰ ਕਰਿਆ ਕਰੋ। ਵੀਰ, ਕੀ ਨਾਮ ਹੈ ਤੇਰਾ?
ਸੁਖਦੇਵ ਸਿੰਘ।
ਕੰਮ ਕਾਰ ਕਿੱਦਾਂ, ਸਹੀ ਹੈ? ਤਾਂ ਇਹ ਬਾਈ ਸੁਖਦੇਵ ਸਿੰਘ ਹੈ। ਇਹੋ ਜਿਹੇ ਹੋਰ ਵੀ ਬਹੁਤ ਸਾਰੇ ਵੀਰ ਨੇ, ਮਦਦ ਜ਼ਰੂਰ ਕਰਿਆ ਕਰੋ।